ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਜੇਠ ਦਾ ਪਹਿਲਾ ਪ੍ਰਵਿਸ਼ਟਾ ਹੈ। ਆਪ ਸਭ ਨੂੰ ਤੇ ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਜੀ ਨੂੰ ਜੇਠ ਦੀ ਪਹਿਲੇ ਪ੍ਰਵਿਸ਼ਟੇ ਦੀ ਲੱਖ ਲੱਖ ਵਧਾਈ ਹੋਵੇ। ਤੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਪਾਤਸ਼ਾਹ, ਇਹ ਜੋ ਜੇਠ ਦਾ ਮਹੀਨਾ ਭਗਤਾਂ ਲਈ ਬੜਾ ਖੁਸ਼ੀ ਦਾ ਮਹੀਨਾ ਆਪ ਨੇ ਦਿੱਤਾ ਹੈ, ਇਸ ਮਹੀਨੇ ਹੀ ਮਾਤ ਲੋਕ ਵਿੱਚ ਆਪ ਨੇ ਆ ਕੇ ਆਪਣਾ ਅਵਤਰੀਕਰਨ ਕੀਤਾ ਹੈ। ਇਹ ਮਹੀਨਾ ਭਗਤਾਂ ਲਈ ਆਨੰਦ ਭਰਿਆ ਹੋਵੇ। ਤੇ ਪਾਤਸ਼ਾਹ ਵੀ ਕਹਿੰਦੇ ਹਨ ਕਿ ਜੇਠ ਦਾ ਮਹੀਨਾ ਭਗਤਾਂ ਲਈ ਖੁਸ਼ੀਆਂ ਭਰਿਆ ਹੋਵੇਗਾ ਤੇ ਦੁਨੀਆ ਲਈ ਤਪਸ ਤੇ ਆਖਰੀ ਖੇਡ ਦਾ ਵੀ ਮਹੀਨਾ ਹੋਵੇਗਾ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਅਵਤਰੀਕਰਨ ਕਰਕੇ ਆਪਣੇ ਨਾਮ ਦਾ ਡੰਕ ਵਜਾਇਆ, ਸੱਤ ਰੰਗ ਦਾ ਨਿਸ਼ਾਨ ਝੁਲਾਇਆ, ਆਪਣੇ ਸੀਸ ਤੇ ਪੰਜ ਮੁਖੀ ਤਾਜ ਲਗਾਇਆ, ਸ਼ਹਿਨਸ਼ਾਹੀ ਸੰਮਤ ਸ਼ੁਰੂ ਕੀਤਾ ਤੇ ਇੱਕ ਹੁਕਮਰਾਨ ਨੇ ਆਪਣਾ ਹੁਕਮ ਸੁਣਾਇਆ। ਉਹ ਹੁਕਮ ਪਾਤਸ਼ਾਹ ਦਾ ਸੁਣ ਲੈਣਾ। ਪਾਤਸ਼ਾਹ ਨੇ ਪਹਿਲੀ ਚੇਤ ਜਦੋਂ ਆਈ 1965 ਈਸਵੀ ਦੀ, ਤਾਂ ਉਸ ਵੇਲੇ ਸ਼ਹਿਨਸ਼ਾਹੀ ਸੰਮਤ ਸ਼ੁਰੂ ਕਰਕੇ ਇਸ ਤਰ੍ਹਾਂ ਦਾ ਅਗੰਮਾ ਖੇਡ ਕੀਤਾ, ਧਰਤੀ ਹਿੱਲ ਗਈ, ਦੁਨੀਆ ਕੰਬ ਗਈ ਤੇ ਸਾਰੀ ਧਰਤੀ ਹਿੱਲ ਰਹੀ ਸੀ, ਕੰਬ ਰਹੀ ਸੀ, ਭੁਚਾਲ ਆ ਰਿਹਾ ਸੀ। ਤੇ ਪਾਤਸ਼ਾਹ ਨੇ ਕਿਹਾ, ਵੇਖਿਆ, ਵੇਖਿਆ ਸ਼ਹਿਨਸ਼ਾਹੀ ਸੰਮਤ ਦਾ ਇੱਕ ਲਿਸ਼ਕਾਰਾ, ਇੱਕ ਲਲਕਾਰਾ। ਤੇ ਪਾਤਸ਼ਾਹ ਹੁਣ ਤੁਹਾਨੂੰ ਕੀ ਸਮਝਾਉਂਦੇ ਹਨ ਕਿ ਸ਼ਹਿਨਸ਼ਾਹੀ ਸੰਮਤ ਚੇਤ ਵਿਸਾਖ ਲੰਘਿਆ, ਜਦੋਂ ਜੇਠ ਆ ਗਿਆ ਤੇ ਉਸ ਵੇਲੇ ਤੁਹਾਨੂੰ ਸੰਦੇਸ਼ ਦੇ ਰਹੇ ਹਨ ਪਾਤਸ਼ਾਹ। ਤੇ ਸੰਦੇਸ਼ ਸੁਣ ਲਓ। ਸੰਮਤ ਕਹੇ, ਮੇਰਾ ਸੰਦੇਸ਼ਾ ਸੁਣ ਲਓ ਯਾਰ, ਜਰਾਨਾ ਕੱਚਾ ਨਾ ਕੋਈ ਲਗਾਈਂ ਯਾਰ।
ਪਹਿਲਾਂ ਹੀ ਗੱਲ ਮਾਰ ਦਿੱਤੀ। ਸੰਮਤ ਕਹੇ, ਸੰਮਤ ਪਹਿਲੀ ਜੇਠ ਸਹਿੰਸੀ ਸੰਮਤ 1। ਸੰਮਤ ਕਹੇ ਮੇਰਾ ਸੰਦੇਸ਼ਾ ਸੁਣ ਲਓ ਯਾਰ, ਜਰਾਨਾ ਕੱਚਾ ਨਾ ਕੋਈ ਲਗਾਈਆ। ਜੇ ਕਰਨਾ ਤੇ ਸੱਚਾ ਪਿਆਰ, ਪ੍ਰੀਤੀ ਪ੍ਰੇਮ ਨਾਲ ਰਖਾਈਆ। ਪਾਤਸ਼ਾਹ ਕੀ ਕਹਿੰਦੇ ਹਨ? ਭਗਤ ਮੇਰਾ ਜਦੋਂ ਮੇਰੇ ਦਰਸ਼ਨਾਂ ਲਈ ਆਉਂਦਾ ਹੈ, ਸਭ ਤੋਂ ਪਹਿਲਾਂ ਮੇਰੇ ਚਰਨਾਂ ਵਿੱਚ ਆ ਕੇ ਆਪਣੇ ਆਪ ਨੂੰ ਜ਼ੀਰੋ ਕਰ ਦਿੰਦਾ ਹੈ ਤੇ ਚਰਨਾਂ ਦਾ ਆਸਰਾ ਲੈਂਦਾ ਹੈ। ਅੱਗੇ ਕੀ ਕਹਿੰਦੇ ਨੇ? ਜੇ ਕਰਨਾ ਤੇ ਸੱਚਾ ਪਿਆਰ, ਪ੍ਰੀਤੀ ਪ੍ਰੇਮ ਨਾਲ ਰਖਾਈਆ, ਮਤਲਬ ਵਿੱਚ ਨਾ ਬਣਿਓ ਖਿਦਮਤਗਾਰ। ਮਤਲਬ ਵਿੱਚ ਕਿ ਪਾਤਸ਼ਾਹ ਸਾਡਾ ਇਹ ਕੰਮ ਹੋ ਜਾਏ, ਫਿਰ ਠੀਕ ਹੋ ਗਿਆ, ਫਿਰ ਤਾਂ ਆਪਾਂ ਕੌਣ ਤੇ ਉਹ ਪਾਤਸ਼ਾਹ ਕੌਣ। ਮਤਲਬ ਵਿੱਚ ਨਾ ਬਣਿਓ ਖਿਦਮਤਗਾਰ, ਕੂੜੀ ਆਸ ਨਾ ਕੋਈ ਰਖਾਈਆ। ਇਹ ਜਗਤ ਵਣਜਾਰਿਆਂ ਵਾਲਾ ਨਹੀਂ ਉਧਾਰ। ਜਗਤ ਵਣਜਾਰੇ ਕਿਹਨਾਂ ਨੂੰ ਕਹਿੰਦੇ ਨੇ? ਜਿਹੜੇ ਗੁਰ ਅਵਤਾਰ ਪੈਗੰਬਰ ਖੇਡ ਕਰਦੇ ਰਹੇ, ਸਤਯੁਗ, ਤ੍ਰੇਤਾ, ਦੁਆਪਰ, ਜਗਤ ਵਣਜਾਰੇ, ਉਹਨਾਂ ਨੂੰ ਨਾਮ ਦੇ ਕੇ ਭੇਜਦਾ ਰਿਹਾ, ਉਹ ਨਾਮ ਵੰਡਦੇ ਰਹੇ। ਪਾਤਸ਼ਾਹ ਕੀ ਕਹਿੰਦੇ? ਇਹ ਜਗਤ ਵਣਜਾਰਿਆਂ ਵਾਲਾ ਨਹੀਂ ਉਧਾਰ, ਸੌਦਾ ਹੱਟ ਨਾ ਕੋਈ ਚੁਕਾਈਆ। ਇਹ ਲੈਣਾ ਦੇਣਾ ਮੀਤ ਮੁਰਾਰ, ਹਰ ਕਰਤਾ ਰਿਹਾ ਜਣਾਈਆ। ਉਸ ਦਿਨ ਸੰਦੇਸ਼ ਜੇਠ ਕਹਿ ਰਿਹਾ ਹੈ ਕਿ ਇਹ ਲੈਣਾ ਦੇਣਾ ਉਸ ਮੀਤ ਮੁਰਾਰ ਦਾ ਹੈ ਜੋ ਹਰ ਕਰਤਾ ਪ੍ਰਭ ਤੁਹਾਨੂੰ ਜਣਾਈ ਕਰਾ ਰਿਹਾ ਹੈ। ਜਿਸ ਨੇ ਜਿਉਂਦਿਆਂ ਕੂੜਾ ਛੱਡਣਾ ਸੰਸਾਰ। ਇੱਥੇ ਜੇਠ ਕੀ ਕਹਿ ਰਿਹਾ ਹੈ? ਜਿਸ ਨੇ ਜਿਉਂਦਿਆਂ ਕੂੜਾ ਛੱਡਣਾ ਸੰਸਾਰ, ਸੋ ਮੇਰੇ ਅੰਗਣ ਬਹਿ ਕੇ ਖੁਸ਼ੀ ਮਨਾਈਆ। ਜਿਸ ਨੇ ਜਿਉਂਦੇ ਨੇ ਕੂੜਾ ਸੰਸਾਰ ਛੱਡਣਾ, ਉਹ ਇੱਥੇ ਬਹਿ ਕੇ ਖੁਸ਼ੀ ਮਨਾਵੇ। ਲੋਕ ਲੱਜਿਆ ਦਿੱਤੀ ਮਾਰ, ਅਭਿਮਾਨ ਰੂਪ ਨਾ ਕੋਈ ਵਟਾਈਆ। ਸੰਸਾਰੀਆਂ ਦਾ ਰਹਿਣਾ ਨਹੀਂ ਠੇਕੇਦਾਰ। ਜੇ ਸੰਸਾਰੀਆਂ ਵਿੱਚ ਫਿਰਨਾ ਹੈ, ਜੱਗ ਨਾਲ ਰਲ ਕੇ ਮਿਲਣਾ ਹੈ, ਜੱਗ ਦੀਆਂ ਰੀਤੀਆਂ ਨੂੰ ਅਪਣਾਉਣਾ ਹੈ ਤੇ ਪ੍ਰਭ ਦੀਆਂ ਰੀਤੀਆਂ ਨੂੰ ਨਹੀਂ ਅਪਣਾਉਣਾ, ਤਾਂ ਪਾਤਸ਼ਾਹ ਕਹਿੰਦੇ ਹਨ, ਸੰਸਾਰੀਆਂ ਦਾ ਰਹਿਣਾ ਨਹੀਂ ਠੇਕੇਦਾਰ, ਠੋਕਰ ਠਾਕਰ ਰਿਹਾ ਲਗਾਈਆ। ਜੇ ਸੰਸਾਰ ਵਿੱਚ ਫਿਰ ਕੇ ਸੰਸਾਰ ਦੇ ਹੀ ਰੀਤੀਆਂ ਨੀਤੀਆਂ ਕਰਨੀਆਂ, ਵਿਆਹ ਸ਼ਾਦੀਆਂ ਤੇ ਟੈਂਟਾਂ ਲਾ ਕੇ ਤੇ ਸ਼ਮਿਆਨੇ ਲਾ ਕੇ ਦੁਨੀਆ ਵਾਲਿਆਂ ਨੂੰ ਬੁਲਾਉਣਾ ਹੈ ਤੇ ਭਗਤਾਂ ਨੂੰ ਇੱਕ ਪਾਸੇ ਬਿਠਾ ਕੇ ਉਹਨਾਂ ਨੂੰ ਬਾਤ ਵੀ ਨਹੀਂ ਪੁੱਛਣੀ ਤੇ ਉਹ ਤੇ ਦੁਨੀਆ ਵਾਲਿਆਂ ਨੂੰ ਪੁੱਛਣਾ ਹੈ। ਤੇ ਪਾਤਸ਼ਾਹ ਇੱਥੇ ਕੀ ਇਹ ਕਹਿੰਦੇ ਹਨ? ਸੰਸਾਰੀਆਂ ਦਾ ਰਹਿਣਾ ਨਹੀਂ ਠੇਕੇਦਾਰ, ਠੋਕਰ ਠਾਕਰ ਰਿਹਾ ਲਗਾਈਆ। ਸਮਝਾਉਣ ਵਾਸਤੇ ਕੰਧਾਂ ਉੱਤੇ ਲਾਉਣੇ ਨਹੀਂ ਕੋਈ ਇਸ਼ਤਿਹਾਰ। ਸਮਝਾਉਣ ਵਾਸਤੇ ਕੰਧਾਂ ਉੱਤੇ ਲਾਉਣੇ ਨਹੀਂ ਕੋਈ ਇਸ਼ਤਿਹਾਰ, ਤੁਹਾਡੇ ਅੰਦਰ ਕਰਨੀ ਪੜ੍ਹਾਈ ਆ। ਜੇ ਤੁਸੀਂ ਉਸ ਤੇ ਹੋਵੋਗੇ, ਤੁਹਾਡੇ ਅੰਦਰ ਪੜ੍ਹਾਈ, ਤੁਹਾਨੂੰ ਅੰਦਰ ਜਣਾਈ ਕਰਕੇ ਜਾਵੇਗਾ। ਸਾਚੀ ਮੰਜ਼ਿਲ ਦੱਸ ਕੇ ਉਹ ਮਨਾਰ, ਨਾਮ ਪੌੜੇ ਦੇਣਾ ਚੜ੍ਹਾਈਆ। ਜਿਸ ਨੂੰ ਚੰਗਾ ਨਾ ਲੱਗੇ ਇਹ ਵਿਹਾਰ, ਉਸ ਦਿਨ ਪਹਿਲੀ ਜੇਠ 86 ਸੰਮਤ 1, ਜਿਸ ਨੂੰ ਚੰਗਾ ਨਾ ਲੱਗੇ ਇਹ ਵਿਹਾਰ, ਉਹ ਬੇਸ਼ੱਕ ਉੱਠ ਕੇ ਦੇਵੇ ਸੁਣਾਈਆ।
ਜੇ ਹੁਕਮ ਨਹੀਂ ਮੰਨਣਾ ਪਾਤਸ਼ਾਹ ਦਾ ਤੇ ਸੰਸਾਰ ਦੀਆਂ ਗੱਲਾਂ 'ਚ ਭੱਜੇ ਫਿਰਨਾ, ਸੰਸਾਰ ਦੀਆਂ ਵਡਿਆਈਆਂ ਲੈਣੀਆਂ ਨੇ, ਤਾਂ ਪਾਤਸ਼ਾਹ ਕਹਿੰਦੇ ਨੇ ਜਿਸ ਨੂੰ ਇਹ ਵਿਹਾਰ ਚੰਗਾ ਨਹੀਂ ਲੱਗਦਾ, ਉਹ ਬੇਸ਼ੱਕ ਉੱਠ ਕੇ ਦੇਵੇ ਸੁਣਾਈਆ। ਜਿਨ੍ਹਾਂ ਹੁਕਮ ਨੂੰ ਕਹਿਣਾ, ਜੇ ਪਾਤਸ਼ਾਹ ਦੇ ਹੁਕਮ ਨੇ ਕਿ ਇਹ ਨਹੀਂ ਕਰਨਾ, ਦਾਜ ਨਹੀਂ ਦੇਣਾ, ਤੇ ਇਸ ਤਰ੍ਹਾਂ ਦੇ ਸਾਰੇ ਨਿਯਮ ਬਣਾ ਦਿੱਤੇ ਨੇ। ਪਾਤਸ਼ਾਹ ਕਹਿੰਦੇ ਜੇ ਹੁਕਮ ਨੂੰ ਕੁਛ ਕਹਿਣਾ ਵੀ ਹੁਕਮ ਕਿਸ ਨੇ ਲਿਖੇ ਨੇ, ਜਿਨ੍ਹਾਂ ਹੁਕਮ ਨੂੰ ਕਹਿਣਾ ਉਹ ਖੁਸ਼ੀ ਨਾਲ ਨਿਕਲ ਜਾਏ ਬਾਹਰ, ਬਾਹਰ ਗਏ ਨੂੰ ਫੇਰ ਨਾ ਕੋਈ ਪਰਤਾਈਆ, ਬਾਹਰ ਗਏ ਨੂੰ ਫੇਰ ਨਾ ਕੋਈ ਪਰਤਾਈਆ। ਇਹ ਪਰਖਣ ਵਾਲਾ ਨਹੀਂ ਕੋਈ ਸੁਨਿਆਰ, ਇਹ ਪਰਖਣ ਵਾਲਾ ਨਹੀਂ ਕੋਈ ਸੁਨਿਆਰ, ਜੋ ਕਸਵੱਟੀ ਉੱਤੇ ਰਗੜ ਦੇਵੇ ਲਗਾਈਆ। ਕਸਵੱਟੀ ਉੱਤੇ ਰਗੜ ਦੇਖੇ ਸੋਨਾ ਹੈ ਜਾਂ ਖਰਾ ਹੈ, ਤਾਂ ਇਹ ਉਹ ਸੁਨਿਆਰ ਨਹੀਂ, ਇਹ ਤਾਂ ਸਭ ਕੁਝ ਜਾਣਨ ਵਾਲਾ ਹੈ। ਜੋ ਕਸਵੱਟੀ ਉੱਤੇ ਰਗੜ ਦੇਵੇ ਲਗਾਈਆ, ਇਸ ਦੇ ਕੋਲ ਉਹ ਗੰਮੀ ਹਥਿਆਰ, ਜਿਸ ਦੇ ਉੱਤੇ ਮੋਹਰ ਕਿਸੇ ਨਾ ਲਾਈਆ। ਇਹਦੇ ਕੋਲ ਤਾਂ ਹਥਿਆਰ ਹੈ ਤੁਹਾਨੂੰ ਪਰਖਣ ਲਈ, ਤੇ ਉਹਦੇ ਉੱਤੇ ਕਿਸੇ ਨੇ ਮੋਹਰ ਨਹੀਂ ਲਗਾਈ। ਜਿਹੜਾ ਅੰਦਰੇ ਅੰਦਰ ਮਾਰੇ ਮਾਰ, ਤਿੱਖੀ ਦੋਹਰੀ ਧਾਰ ਜਣਾਈਆ, ਉਹ ਹਥਿਆਰ ਹੈ। ਸੱਚ ਪੁੱਛੋ ਤੇ ਅੱਗੇ ਸੱਜਣ ਰਹਿ ਜਾਣੇ ਸੱਚੇ ਯਾਰ, ਕੂੜਿਆਂ ਨਾਲੋਂ ਜਰਾਨੇ ਲੈਣੇ ਤੁੜਾਈਆ, ਕੂੜਿਆਂ ਨਾਲੋਂ ਜਰਾਨੇ ਲੈਣੇ ਤੁੜਾਈਆ। ਸੋ ਪਾਤਸ਼ਾਹ ਇੱਥੇ ਸਮਝਾ ਰਹੇ ਹਨ, ਸਾਨੂੰ ਸੰਦੇਸ਼ ਦੇ ਰਹੇ ਹਨ। ਇਹ ਵੀ ਪਹਿਲੀ ਹਾੜ ਸਹਿਸੀ ਸੰਮਤ ਇੱਕ ਦੀ ਸੀ। ਪਾਤਸ਼ਾਹ ਕਹਿੰਦੇ ਨੇ ਇਹ ਜੋ ਮੈਂ ਗੱਲ ਕਰ ਰਿਹਾ ਹਾਂ, ਇਹ ਵੀ 17 ਹਾੜ ਤੱਕ ਉਧਾਰ, ਅੱਗੇ ਕਸਮ ਖਾ ਕੇ ਕਰਾਂ ਜਦਾਈਆ। ਇਹ ਵੀ 17 ਹਾੜ ਤੱਕ ਤੁਹਾਨੂੰ ਪਾਤਸ਼ਾਹ ਕਹਿੰਦੇ ਨੇ ਮੈਂ ਉਧਾਰ ਦੇ ਰਿਹਾ, ਭਾਵ ਤੁਹਾਨੂੰ ਮੁੱਲ ਦੇ ਰਿਹਾ, ਅੱਗੇ ਕਸਮ ਖਾ ਕੇ ਕਰਾਂ ਜਦਾਈਆ। ਭਾਵੇਂ ਨੌ ਖੰਡ ਪ੍ਰਿਥਵੀ ਵਿੱਚੋਂ ਗੁਰਮੁਖ ਰਹਿ ਜਾਣ ਦੋ ਚਾਰ, ਬਹੁਤਿਆਂ ਦੀ ਲੋੜ ਰਹੇ ਨਾ ਰਾਈਆ। ਉਹ ਮੇਰਾ ਨੈਣ ਸ਼ਿੰਗਾਰ, ਮੈਂ ਸ਼ਮਾ ਦਿਆਂ ਜਗਾਈਆ। ਜਿਹੜੇ ਰਹਿ ਜਾਣਗੇ ਉਹਦੇ ਤੇ ਉਹ ਮੇਰਾ ਨੈਣ ਸ਼ਿੰਗਾਰ ਨੇ, ਮੈਂ ਉਹਨਾਂ ਦੇ ਅੰਦਰ ਆਪਣੀ ਸ਼ਮਾ ਜਗਾ ਦਿਆਂ, ਮੈਂ ਸ਼ਮਾ ਦਿਆਂ ਜਗਾਈਆ। ਵੇਖਿਓ ਭੁੱਲ ਕੇ ਕੂੜਾ ਨਾ ਕਰਿਓ ਇਤਵਾਰ, ਯਕੀਨ ਨਾ ਦਿਆਂ ਦ੍ਰਿੜਾਈਆ। ਕੋਈ ਲੋੜ ਨਹੀਂ ਕਾਗਾਂ ਦੀ, ਕੋਈ ਲੋੜ ਨਹੀਂ ਕਾਗਾਂ ਦੀ ਰਹੇ ਡਾਰ, ਗੁਰਮੁਖ ਹੰਸ ਲੈਣੇ ਪ੍ਰਗਟਾਈਆ, ਗੁਰਮੁਖ ਹੰਸ ਲੈਣੇ ਪ੍ਰਗਟਾਈਆ। ਇਹ ਸਿੱਖਿਆ ਤੁਹਾਡੇ ਨਾਲ ਸਾਂਝੀ ਇਸ ਕਰਕੇ ਕਰ ਰਹੇ ਹਾਂ, ਪਾਤਸ਼ਾਹ ਦਾ ਹੁਕਮ ਜੋ ਤੁਹਾਨੂੰ ਸੰਦੇਸ਼ ਹੈ ਇਹਨੂੰ ਸੁਣ ਲਓ ਧਿਆਨ ਨਾਲ। ਤੇ ਗੁਰਸਿੱਖ ਜਦੋਂ ਕੋਈ ਵਿਹਾਰ ਚੱਲਦੇ ਨੇ, ਟੂਰ ਪ੍ਰੋਗਰਾਮ ਚੱਲਦੇ ਨੇ, ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ, ਸਾਡੇ ਸਤਿਗੁਰ ਦੀ ਪੱਗ ਨੂੰ ਦਾਗ ਲਗਾਉਂਦੇ ਨੇ, ਬੜੀ ਸ਼ਰਮ ਦੀ ਗੱਲ ਆ ਜਾਂਦੀ ਆ। ਇਸ ਕਰਕੇ ਇਹ ਗੱਲ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ ਪਾਤਸ਼ਾਹ ਦੀ। ਗੁਰਮੁਖ ਹੰਸ ਲੈਣੇ ਪ੍ਰਗਟਾਈਆ, ਜਿਹੜਾ ਗੁਰਸਿੱਖ ਗੁਰਸਿੱਖ ਨਾਲ ਕਰੇ ਖਾਰ, ਜਿਹੜਾ ਗੁਰਸਿੱਖ ਗੁਰਸਿੱਖ ਨਾਲ ਕਰੇ ਖਾਰ, ਉਹ ਇੰਨੀ ਦਵੈਤ ਭਾਵਨਾ, ਈਰਖਾ ਇੱਕ ਦੂਜੇ ਨਾਲ, ਉਹ ਉਸ ਨੂੰ ਵੱਧ ਕਿਉਂ ਟਾਈਮ ਦਿੱਤਾ, ਇਸ ਨੂੰ ਘੱਟ ਕਿਉਂ ਟਾਈਮ ਦਿੱਤਾ, ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਇੱਥੇ ਪਾਤਸ਼ਾਹ ਕੀ ਕਹਿੰਦੇ ਨੇ?
ਜਿਹੜਾ ਗੁਰਸਿੱਖ ਗੁਰਸਿੱਖ ਨਾਲ ਕਰੇ ਖਾਰ, ਗੁੱਸੇ ਵਿੱਚ ਲੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਅਗਲਾ ਲੇਖਾ ਦੇ ਮੁਕਾਈਆ। ਸੰਮਤ ਕਹੇ ਮੈਂ ਕਿਉਂ ਆਇਆ ਜਗ, ਜਾਗਰਤ ਰੂਪ ਦਿਆਂ ਵਿਖਾਈਆ। ਸੱਚ ਦੁਆਰੇ ਪ੍ਰਗਟ ਹੋ ਕੇ ਗਿਆ ਸੱਚ, ਸੱਜਣ ਇੱਕੋ ਲਿਆ ਬਣਾਈਆ। ਸੰਮਤ ਕਹਿੰਦਾ ਹੈ ਮੈਂ ਆਪਣਾ ਸੱਜਣ ਇੱਕੋ ਬਣਾਇਆ। ਵੇਖੋ ਜਿਸ ਤਰ੍ਹਾਂ ਮੈਂ ਪਿਛਲੇ ਦਿੱਤੇ ਛੱਡ, ਅੱਗੇ ਇੱਕੋ ਪੁਰਖ ਅਕਾਲ ਮਨਾਈਆ। ਇਹ ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਦੀ ਕਹਿ ਰਿਹਾ ਹੈ, ਜਿਸ ਤਰ੍ਹਾਂ ਮੈਂ ਇੱਕੋ ਪੁਰਖ ਅਕਾਲ ਨੂੰ ਮਨਾਇਆ ਹੈ, ਪਿਛਲੇ ਛੱਡ ਦਿੱਤੇ ਨੇ। ਜਗਤ ਜਹਾਨ ਨਾਲੋਂ ਹੋ ਕੇ ਅੱਡ, ਵੱਖਰੀ ਧਾਰ ਬਣਾਈ ਆ। ਸਮਾਂ ਸਮਾਂ ਮੇਰੇ ਵਹਿੰਦਿਆਂ ਵੇਂਦਿਆਂ ਗਿਆ ਲੰਘ, ਅੰਤਮ ਮੇਰੀ ਵਾਰੀ ਆਈ ਆ। ਸਮਾਂ ਲੰਘਦਾ ਗਿਆ। ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਕਹਿੰਦਾ ਹੈ ਅੰਤਮ ਮੇਰੀ ਵਾਰੀ ਆਈ ਕੁਛ ਕਹਿਣ ਲਈ। ਮੈਂ ਕੋਟਨ ਕੋਟ ਵੇਖੇ ਬਗਲੇ ਬੱਪ, ਹੰਸ ਮਾਨਕ ਮੋਤੀ ਚੋਗ। ਮੈਂ ਕੋਟਨ ਕੋਟ ਵੇਖੇ ਬਗਲੇ ਬੱਪ, ਹੰਸ ਮਾਨਕ ਮੋਤੀ ਚੋਗ, ਬਿਰਲਾ ਬਿਰਲਾ ਮੁਖ ਰਖਾਈ। ਹੰਸ ਮਾਨਕ ਮੋਤੀ ਚੋਗ, ਬਿਰਲਾ ਮੁਖ ਰਖਾਈਆ। ਸ਼ਹਿਨਸ਼ਾਹ ਸੰਮਤ ਕਹੇ ਮੈਂ ਕਿਸੇ ਲਾਉਣ ਨਹੀਂ ਦੇਣਾ ਅੱਜ ਪੱਜ, ਅੱਜ ਪੱਜ ਨਹੀਂ ਲਾਉਣ ਦੇਣਾ। ਝੂਠਾ ਮਕਰ ਫਰੇਬ, ਇੱਥੇ ਸਾਰੀਆਂ ਗੱਲਾਂ ਝੂਠਾ ਮਕਰ ਫਰੇਬ ਜੋ ਕਰਦੇ ਹਾਂ ਆਪਾਂ, ਝੂਠਾ ਮਕਰ ਫਰੇਬ ਨਾ ਕੋਈ ਬਣਾਈਆ। ਕੂੜ ਕੜਿਆਰੇ ਸਾਰੇ ਦੇਣੇ ਛੱਡ, ਛੁਟਕਾਰਾ ਲੈਣਾ ਪਾਈਆ। ਜਿਹੜੇ ਮੇਰੇ ਪ੍ਰਭੂ ਤੋਂ ਹੋਏ ਅੱਡ, ਮੈਂ ਵੱਖਰੇ ਡੇਰੇ ਦੇਣੇ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੇ ਹੁਕਮ ਨਾਲ ਦ੍ਰਿੜਾਈਆ। ਸੰਮਤ ਕਹੇ ਸਮਝ ਲੋ ਵੇਲਾ, ਬਲੀਆਂ ਦਾ ਬਲੀ ਰਿਹਾ ਜਣਾਈਆ। ਸੰਮਤ ਕਹੇ ਸਮਝ ਲੋ ਵੇਲਾ, ਬਲੀਆਂ ਦਾ ਬਲੀ ਰਿਹਾ ਜਣਾਈਆ। ਲੇਖਾ ਚੁੱਕ ਜਾਏ ਗੁਰੂ ਚੇਲਾ, ਚੇਲਾ ਗੁਰੂ ਸਮਝ ਨਾ ਆਈਆ। ਪੁਰਖ ਅਵਿਨਾਸ਼ੀ ਕਰੇ ਕਰਾਏ ਖੇਲ ਨਵੇਲਾ, ਨਿਰਗੁਣ ਨਿਰੰਕਾਰ ਬੇਪਰਵਾਹੀਆ। ਕੋਟ ਇਹ ਯਾਦ ਕਰ ਲਓ, ਪ੍ਰਭ ਕਹਿੰਦੇ ਹਨ ਯਾਦ ਕਰ ਲਓ। ਕੋਟਨ ਕੋਟ ਜਨਮ ਭਰਮਦਿਆਂ, ਕੋਟਨ ਕੋਟ ਜਨਮ ਭਰਮਦਿਆਂ ਪ੍ਰਭ ਨਾਲ ਹੋਇਆ ਮੇਲਾ। ਕੋਟਨ ਕੋਟ ਜਨਮ ਭਰਮਦਿਆਂ ਪ੍ਰਭ ਨਾਲ ਹੋਇਆ ਮੇਲਾ। ਮਿਲਣੀ ਦੀ ਲੋੜ ਰਹੀ ਨਾ ਰਾਈਆ। ਠਾਕਰ ਮਿਲਿਆ ਸੱਜਣ ਸਹੇਲਾ, ਜਿਸ ਨੂੰ ਸਾਰੇ ਰਹੇ ਗਾਈਆ। ਸਾਰੇ ਸ੍ਰਿਸ਼ਟੀ ਵਾਲੇ ਗਾਉਂਦੇ ਨੇ। ਪਾਤਸ਼ਾਹ ਨੇ ਇੱਕ ਜਗ੍ਹਾ ਲਿਖਾਇਆ ਹੈ ਕਿ ਜਿਸ ਨੂੰ ਨਿਰਗੁਣ ਨਿਰਾਕਾਰ ਅਜੂਨੀ ਰਹਿਤ, ਅਜੂਨੀ ਰਹਿਤ, ਨਿਰਗੁਣ ਨਿਰਾਕਾਰ ਅਜੂਨੀ ਰਹਿਤ ਕਹਿੰਦੇ ਹਨ, ਉਹ ਹੋਇਆ ਪ੍ਰਤੱਖ ਤੁਹਾਡੇ ਸਾਹਮਣੇ। ਇੱਥੇ ਦਾ ਕੀ ਭਾਵ? ਜਿਸ ਨੂੰ ਭਗਵਾਨ ਮੰਨਦੇ, ਏਕ ਓੰਕਾਰ ਅਜੂਨੀ ਰਹਿਤ ਨਿਰਭਉ ਨਿਰਭੈ, ਤੇ ਉਹ ਤੁਹਾਡੇ ਸਾਹਮਣੇ ਪ੍ਰਗਟ ਹੋ ਗਿਆ। ਸੰਮਤ ਕਹੇ ਜਨ ਭਗਤੋ ਬਣ ਜਾਓ ਹੰਸ, ਝੂਠੀ ਹਸਤੀ ਦਿਓ ਮਿਟਾਈਆ। ਝੂਠੀ ਹਸਤੀ ਆਕੜ ਵਾਲੀ, ਝੂਠੀ ਹਸਤੀ ਦਿਓ ਮਿਟਾਈਆ। ਤੁਸੀਂ ਉਸ ਪ੍ਰਭੂ ਦਾ ਬਣ ਜਾਓ ਬੰਸ, ਜਿਸ ਬੰਸਰੀ ਵਾਲੇ ਜਿਸ ਬੰਸਰੀ ਵਾਲੇ ਕਾਹਨ ਸੇਵਾ ਲਾਈਆ, ਉਹਦਾ ਬੰਸ ਬਣ ਜਾਓ। ਜਿਸ ਬੰਸਰੀ ਵਾਲੇ ਕਾਹਨ ਸੇਵਾ ਲਾਈਆ, ਜਿਸ ਨੂੰ ਸੀਸ ਨਵਾਉਂਦੇ ਫਣਿੰਦਰ ਮੁਖ ਸੰਸ, ਦੋ ਸਹੰਸਰ ਜਿਹਵਾ ਢੋਲਾ ਗਾਈਆ, ਤੁਸੀਂ ਉਸ ਦੀ ਸਾਚੀ ਅੰਸ਼, ਜੋ ਅਸਲ ਰੂਪ ਆਤਮਾ ਹੋ ਕੇ ਤੁਹਾਡੇ ਅੰਦਰ ਡੇਰਾ ਲਾਈ, ਤੁਸੀਂ ਉਸ ਦਾ ਅੰਸ਼ ਹੋ। ਜਿਸ ਨੇ ਆਦਿ ਜੁਗਾਦਿ ਬਣਾਈ ਬੰਤ, ਅੰਤਮ ਦੇਵੇ ਵਡਿਆਈਆ, ਸੋ ਸੁਆਮੀ ਸੱਚਾ ਕੰਤ, ਗਹਿਰ ਗੰਭੀਰ ਅਖਵਾਈਆ। ਜਿਸ ਦਾ ਸੋਹੰਗ ਢੋਲਾ ਮੰਤ, ਜਿਸ ਦਾ ਸੋਹੰਗ ਢੋਲਾ ਮੰਤ, ਇੱਥੇ ਸਾਰਾ ਤਾਂ ਕਿ ਭੁਲੇਖੇ ਨਾ ਪੈ ਜਾਓ ਵੀ ਮੈਂ ਕਿਸ ਦੀ ਗੱਲ ਹੋ ਰਹੀ ਹੈ। ਜਿਸ ਦਾ ਸੋਹੰਗ ਢੋਲਾ ਮੰਤ, ਤੂੰ ਮੇਰਾ ਮੈਂ ਤੇਰਾ ਕਰੇ ਪੜਾਈਆ। ਉਸਦੇ ਹੋ ਜਾਓ, ਉਸਦੇ ਬਣ ਜਾਓ, ਉਸਦੇ ਹੁਕਮ ਵਿੱਚ ਰਹੋ, ਉਸਦੇ ਚਰਨਾਂ ਵਿੱਚ ਰਹੋ, ਤੇ ਹੋਰ ਕੀ ਲੈਣਾ, ਆਨੰਦ 'ਚ ਰਹੋ। ਜਿਸ ਤਰ੍ਹਾਂ ਵੀਰ ਨੇ ਕਿ ਮੈਂ ਤੁਹਾਡੇ ਤੱਤ ਵੀ ਲੇਖੇ ਲਾ ਦਾਂਗਾ, ਤੱਤ ਵੀ ਬੇਨਤੀ ਕਰਦੇ, ਸਾਡੇ ਵੱਲੋਂ ਵੀ ਲੇਖੇ ਲਾ ਦੇ, ਤੇ ਉਹ ਸਭ ਕੁਝ ਕਰਦਾ, ਵਾਅਦਾ ਕਰਦਾ ਹੈ, ਤੁਹਾਡੇ ਭਾਂਡੇ ਵੀ ਮਾਂਜਦਾ ਹੈ, ਅੰਦਰੋਂ ਆਤਮਾ ਦੀ, ਅੰਦਰੋਂ ਸਰੀਰ ਦੀ ਸਫਾਈ, ਤੇ ਬਰਤਨ ਤੁਹਾਡੇ ਘਰਾਂ 'ਚ ਜਾ ਕੇ ਪਾਤਸ਼ਾਹ ਨੇ ਸੇਵਕ ਬਣ ਕੇ ਸਭ ਕੁਝ ਵਿਖਾਇਆ, ਤਾਂ ਕਿ ਪ੍ਰੈਕਟੀਕਲ ਕਿਤੇ ਭੁੱਲ ਨਾ ਜਾਓ। ਤੁਸੀਂ ਉਸ ਦੀ ਸਾਚੀ ਅੰਸ਼, ਜੋ ਅਸਲ ਰੂਪ ਆਤਮਾ ਹੋ ਕੇ ਤੁਹਾਡੇ ਅੰਦਰ ਡੇਰਾ ਲਾਈਆ, ਜਿਸ ਨੇ ਆਦਿ ਬਣਾਈ ਬੰਤ, ਅੰਤਮ ਦੇਵੇ ਵਡਿਆਈਆ, ਸੋ ਸੁਆਮੀ ਸੱਚਾ ਕੰਤ, ਗਹਿਰ ਗੰਭੀਰ ਅਖਵਾਈਆ, ਜਿਸ ਦਾ ਸੋਹੰਗ ਢੋਲਾ ਮੰਤ, ਤੂੰ ਮੇਰਾ ਮੈਂ ਤੇਰਾ ਕਰੇ ਪੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਲੇਖਾ ਦੇ ਵਿਖਾਈਆ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਦਾ ਇਹ ਪਹਿਲੀ ਜੇਠ ਸਹਿੰਸੀ ਸੰਮਤ ਇੱਕ ਦੀ ਲਿਖਤ ਚੱਲਦੀ ਹੈ। ਬੜਾ ਸਖਤ ਹੁਕਮ ਹੈ, ਅੱਗੇ ਆਏਗਾ ਕਿ ਹੁਕਮ ਬੜਾ ਸਖਤ ਹੈ। ਸਖਤ ਉਹਨਾਂ ਲਈ ਲੱਗਦਾ ਹੈ ਜਿਹੜੇ ਆਪਣੀ ਆਕੜ 'ਚ ਫਿਰਦੇ ਨੇ, ਜਿਹੜੇ ਉਸ ਦੇ ਹੋ ਜਾਂਦੇ ਨੇ, ਉਹਨਾਂ ਨੂੰ ਕੋਈ ਹੁਕਮ ਸਖਤ ਨਹੀਂ ਲੱਗਦਾ, ਉਹ ਤਾਂ ਉਸ ਦੇ ਹੋ ਗਏ। ਸੋ ਪ੍ਰਭੂ ਉਹਨਾਂ ਤੇ ਮਿਹਰਬਾਨੀ ਕਿਰਪਾ ਕਰਦੇ ਹਨ। ਸੋ ਇਸ ਤਰ੍ਹਾਂ ਦੀ ਫੇਰ ਮੈਂ ਬੇਨਤੀ ਕਰਾਂਗਾ, ਕਿਤੇ ਵੀ ਵਿਚਰਦੇ ਹੋ ਮਾਤ ਲੋਕ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰੋ ਮੇਰੇ ਵੀਰੋ ਕਿ ਸਾਡੇ ਸਤਿਗੁਰ ਦੀ ਪੱਗ ਦਾਗ ਲੱਗ ਜਾਵੇ। ਦੁਨੀਆ ਵਾਲੇ ਕਹਿਣ, ਇਹ ਕਿਹੜੇ ਗੁਰਸਿੱਖ ਨੇ ਇਸ ਤਰ੍ਹਾਂ ਕਰਦੇ ਫਿਰਦੇ। ਦੁਨੀਆ ਵਾਲੇ ਕਹਿਣ, ਇਹ ਗੁਰਸਿੱਖ ਕਿੰਨੇ ਅੱਛੇ ਨੇ, ਇਹ ਕਿਸ ਤਰ੍ਹਾਂ ਦੀ ਬੋਲੀ ਕਰਦੇ, ਇਹਨਾਂ ਦੀ ਚਾਲ ਕਿਸ ਤਰ੍ਹਾਂ ਦੀ ਹੈ, ਇਹ ਇੱਕੋ ਪਰਮਾਤਮਾ ਦੀ ਗੱਲ ਕਰਦੇ ਹਨ, ਕਿਸੇ ਨਾਲ ਧੋਖਾ ਨਹੀਂ ਕਰਦੇ ਤੇ ਚਾਹ ਵੀ ਨਹੀਂ ਪੀਂਦੇ, ਕੋਈ ਨਸ਼ਾ ਨਹੀਂ ਕਰਦੇ, ਦੁਨੀਆ ਤੇ ਕੋਈ ਦਾਜ ਦਹੇਜ ਨਹੀਂ ਲੈਂਦੇ, ਕੋਈ ਕੂੜ ਵਗਾਰ ਨਹੀਂ ਖਾਂਦੇ। ਸੋ ਉਸ ਤਰ੍ਹਾਂ ਦੇ ਆਪਾਂ ਨੇ ਬਣਨਾ ਹੈ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਜੇਠ ਮਹੀਨੇ ਦੀ 5 ਜੇਠ ਵੀ ਆ ਰਿਹਾ ਹੈ ਤੇ ਆਪਾਂ ਨੇ ਪ੍ਰਭ ਤੋਂ ਬਖਸ਼ਿਸ਼ਾਂ ਮੰਗਣੀਆਂ, ਪਾਤਸ਼ਾਹ ਸਾਨੂੰ ਆਪਣੇ ਬਣਾ ਲੈ ਤੇ ਆਪਣੇ ਰੰਗ ਵਿੱਚ ਰੰਗ ਲੈ। ਸੋ ਜੈਕਾਰਿਆਂ ਦਾ ਸਾਥ ਦੇਣਾ, ਗਲਤੀਆਂ ਲਈ ਮਾਫੀ ਮੰਗਦਾ ਹਾਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।